ਮੈਂ ਅਪ੍ਰੈਲ ਚ 8 ਅਪ੍ਰੈਲ ਨੂੰ ਮਸਕਤ ਗਈ ਸੀ ਮੈਨੂੰ ਮੇਰੀ ਫਰੈਂਡ ਨੇ ਆਪਣੇ ਮਾਸਟਰ ਦੇ ਥਰੂ ਦੱਸਿਆ ਸੀ ਕਿ ਇੱਦਾਂ-ਇੱਦਾਂ ਕਰਕੇ ਉਹਨਾਂ ਨੂੰ ਕੋਈ ਕਲੀਨਿਕ ਚਾਹੀਦੀ ਕੰਮ ਕਰਨ ਵਾਸਤੇ ਉਹਨਾਂ ਨੇ ਮੇਰਾ ਕਲੀਨਿਕ ਦਾ ਵੀਜ਼ਾ ਲਗਵਾਇਆ ਸੀ ਕਲੀਨਿਕ ਦੇ ਵੀਜ਼ੇ ਦੇ ਨਾਲ-ਨਾਲ ਉਹ ਮੇਰੇ ਕੋਲ ਘਰ ਦਾ ਵੀ ਸਾਰਾ ਕੰਮ ਕਰਵਾਂਦੇ ਸੀ ਗੱਡੀਆਂ ਧਵਾਉਂਦੇ ਸੀਗੇ ਮੇਰੇ ਤੋਂ ਮਾਲਿਸ਼ਾ ਕਰਵਾਂਦੇ ਸੀਗੇ ਵੀ ਮੈਂ ਉਹਨਾਂ ਨੂੰ ਜੇ ਕਹਿੰਦੀ ਸੀ ਵੀ ਮੇਰੇ ਕੋਲ ਕਲੀਨਿਕ ਦਾ ਵੀਜ਼ਾ ਆਇਆ ਵੀ ਕਲੀਨਿਕ ਦਾ ਕੰਮ ਕਰਾਓ ਉਹ ਕਹਿੰਦੇ ਜੇ ਤੂੰ ਕਲੀਨਿਕ ਦਾ ਕੰਮ ਕਰਨਾ ਤੂੰ ਬਾਹਰ ਆਪਣਾ ਰਹਿ ਖਾ ਇੱਥੇ ਕਲੀਨਿਕ ਨੂੰ ਤੋਂ ਨੂੰ ਡਿਊਟੀ ਕਰ ਅਸੀਂ ਤੇਰਾ ਨਾ ਕੋਈ ਲਿੰਕ ਨਹੀਂ ਰੱਖਦੇ ਕੋਈ ਕੁਛ ਨਹੀਂ ਕਰਦੇ ਹੈਗੇ ਜੇ ਮੈਂ ਉਹਨਾਂ ਨੂੰ ਕਹਿੰਦੀ ਸੀ ਮੇਰੀ ਵਾਪਸੀ ਕਰਵਾ ਦਿਓ ਉਹ ਕਹਿੰਦੇ ਸੀ ਵਾਪਸੀ ਤੇਰੀ ਦੋ ਸਾਲ ਤੋਂ ਪਹਿਲਾਂ ਨਹੀਂ ਅਸੀਂ ਕਰਵਾਣੀ ਆਪਣੇ ਘਰਦਿਆਂ ਕਾ 2 ਲੱਖ ਰੁਪਏ ਭੇਜੋ ਫਿਰ ਅਸੀਂ ਤੇਰੀ ਵਾਪਸੀ ਕਰਵਾਵਾਂਗੇ ਜੇ ਮੈਂ ਕਹਿੰਦੀ ਸੀ ਮੇਰੇ ਘਰਦਿਆਂ ਕੋਲ ਨਹੀਂ ਹੈਗੇ ਫਿਰ ਕਹਿੰਦੇ ਤੂੰ ਇੱਥੇ ਹੀ ਰਹਿ ਨਹੀਂ ਤਰ ਕੋ ਬੰਦਾ ਹੈਗਾ ਤਾਂ ਅਸੀਂ ਤੈਨੂੰ ਮੁਸਲਮਾਨਾਂ ਦੇ ਹਵਾਲੇ ਕਰ ਦਾਂਗੇ ਅਜੇ ਅਸੀਂ ਆਪਣੀ ਆਈ ਤੇ ਆ ਗਏ ਤੈਨੂੰ ਕੁਝ ਵੀ ਕਰ ਸਕਦੇ ਹਾਂ ਮੈਨੂੰ ਜਰਾੰਦੇ ਸੀ ਧਮਕਾਉਂਦੇ ਸੀ ਕਿ ਮੈਨੂੰ ਰਾਤੀ 1 ਵਜੇ ਸੌਣ ਨੂੰ ਦਿੰਦੇ ਸੀ ਕਰੀ 12 ਵਜੇ ਜਾਂਦੇ ਸੀ ਸਵੇਰ ਦੇ 5 ਵਜੇ ਉੱਠਦੀ ਸੀ ਮੈਂ ਘਰ ਦਾ ਹੀ ਸਾਰਾ ਕੰਮ ਕਰਾਂਦੇ ਸੀ ਕਲੀਨਿਕ ਦਾ ਵੀ ਸਾਰਾ ਕੰਮ ਕਰਾਂਦੇ ਸੀ ਜੇ ਮੈਂ ਕਹਿੰਦੀ ਸੀ ਮੇ ਤਾਂ ਇੰਨਾ ਨਹੀਂ ਹੁੰਦਾ ਹੈਗਾ ਕੰਮ ਮੈਂ ਕਦੀ ਇਦਾਂ ਦਾ ਕੰਮ ਨਹੀਂ ਕੀਤਾ ਕਹਿੰਦੇ ਅਸੀਂ ਤਾਂ ਇਹਨਾਂ ਪਹਿਲਾਂ ਹੀ ਖੁੱਲ ਕਿਤੇ ਸੀ ਮਗਰ ਮੇਰੇ ਨਾਲ ਉਹਨਾਂ ਨੇ ਕੋਈ ਖੋਲ ਨਹੀਂ ਕੀਤੀ ਉਹਨਾਂ ਨੇ ਸਿਰਫ ਇਹ ਹੀ ਕਿਹਾ ਸੀ ਵੀ ਕਲੀਨਿਕ ਦਾ ਹੀ ਕੰਮ ਹੈ ਤੇਰੇ ਇੱਥੇ ਵੀ ਕਲੀਨਿਕ ਦਾ ਹੀ ਕੰਮ ਕਰਨਾ ਉਸ ਤੋਂ ਇਲਾਵਾ ਤੂੰ ਕੋਈ ਕੰਮ ਨਹੀਂ ਕਰਨਾ ਜੇ ਮੈਂ ਏਜੰਟ ਨੂੰ ਕਿਹਾ ਏਜੰਟ ਕਹਿੰਦਾ ਵੀ ਨਹੀਂ ਕੰਮ ਤਾਂ ਕਰਨਾ ਹੀ ਪੈਣਾ ਤੈਨੂੰ ਪਹਿਲਾਂ ਉਹਨਾਂ ਨੇ ਕੁਝ ਕਿਹਾ ਬਾਅਦ ਵਿੱਚ ਕੁਝ ਕਰਨ ਲੱਗ ਗਏ ਮੇਰੇ ਨਾਲ ਜੇ ਮੈਂ ਏਜੰਟ ਨੂੰ ਕਿਹਾ ਤੁਸੀਂ ਮੇਰੇ ਨਾਲ ਝੂਠ ਕੇ ਬੋਲਿਆ ਕਹਿੰਦਾ ਝੂਠ ਸੱਚ ਬੋਲਣਾ ਤਾਂ ਮੇਰਾ ਕੰਮ ਹੀ ਹੈ ਕਿਉਂਕਿ ਮੈਨੂੰ 15 ਲੱਖ ਰੁਪਏ ਮਹੀਨਾ ਮੇਰੇ ਅਕਾਊਂਟ ਚ ਆਉਂਦਾ ਵਾ ਤਾਂ ਕਰਕੇ ਮੈਂ ਝੂਠ ਤੇ ਸੱਚ ਬੋਲਦਾ ਹੀ ਰਹਿਣਾ ਉਹਨਾਂ ਨੇ ਦੇਖੋ ਮੈਨੂੰ ਇੰਨਾ ਧੋਖਾ ਦੇ ਕੇ ਉੱਥੇ ਬੁਲਾਇਆ ਮੇਰੇ ਮਾਪਿਓ ਮੈਂ ਗਈ ਸੀ ਉੱਥੇ ਵੀ ਮੇਰੇ ਮਾਪਿਓ ਸੋਕੇ ਹੋ ਜਾਣਗੇ ਮੇਰੇ ਪਾਪਾ ਹੈ ਨਹੀਂ ਮੈਨੂੰ ਇਹ ਸੀਗਾ ਕਿ ਚਲੋ ਭਰਾ ਦਾ ਸਹਾਰਾ ਮਾਰਾ ਸਹਾਰਾ ਬਣੂੰਗੀ ਉਲਟਾ ਉਹਨਾਂ ਨੇ 2 ਲੱਖ ਰੁਪਏ ਦੇ ਕੇ ਮੈਨੂੰ ਛੁਟਵਾ ਛੋੜਿਆ ਉਤੋਂ ਮੈਨੂੰ 7 ਵਜੇ ਤੱਕ ਵੀ ਉਹਨਾਂ ਨੇ ਮੈਨੂੰ ਆਨ ਦੀ ਪੂਰੀ ਕੋਸ਼ਿਸ਼ ਨਾ ਕਰਨ ਦਿੱਤੀ ਵੀ ਹਾਂ ਵੀ ਨਹੀਂ ਜਾਣਾ ਨਹੀਂ ਜਾਣਾ ਵੀ ਅਸੀਂ ਤੇਰੀ ਤਨਖਾਹ ਵਧਾ ਦਿੰਨੇ ਆ ਇਹ ਕਰ ਦਿੰਦੇ ਉਹ ਕਰ ਦਿੰਦੇ ਮਗਰ ਮੈਂ ਕਹਿੰਦੀ ਮੈਂ ਜਾਣਾ ਫਿਰ ਮੈਨੂੰ ਕਹਿਣ ਲੱਗ ਗਿਆ ਵੀ ਮੈਂ ਕਹਿਣ ਲੱਗ ਗਈ ਜੇ ਮੈਂ ਮਰ ਗਈ ਫਿਰ ਮੈਂ ਕੁਝ ਕਰ ਲੈਣਾ ਆਪਣੇ ਆਪ ਨੂੰ ਕਹਿੰਦਾ ਕਰ ਲੈ ਸਾਡਾ ਕੀ ਲੈ ਜੰਗੇ ਸਾਡਾ ਕੁਝ ਨਹੀਂ ਲੈ ਕੇ ਜਾਂਦੀ ਜੇ ਮੈਂ ਉਹਨਾਂ ਨੂੰ ਕਿਹਾ ਵੀ ਭੇਜ ਦੋ ਮੇਰੇ ਭਰਾ ਨੇ ਵੀ ਬਹੁਤ ਮਿੰਤਾ ਕੀਤੀਆਂ ਬਹੁਤ ਜ਼ਿਆਦਾ ਮਿੰਤਾ ਕੀਤੀਆਂ ਭੇਜ ਦੋ ਮੈਨੂੰ ਉਹਨਾਂ ਨੂੰ ਵੀ ਮਿੱਠੇ ਬੰਦ ਬਣ ਕੇ ਜਾਣ ਕੇ ਉਹ ਮੇਰੇ ਸਾਹ ਕਰਨ ਲੱਗ ਗਏ ਵੀ ਇਹ ਗਲਤ ਹੈ ਇਦਾਂ ਉਦਾਂ ਉੱਥੇ ਬਹੁਤ ਮੁਸ਼ਕਿਲ ਨਾਲ ਮੈਂ ਨਿਕਲੀ ਆ ਸਾਰੀ ਭੈਣਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਆ ਵੀ ਕਦੀ ਵੀ ਤੁਸੀਂ ਅਰਬ ਸਟੇਜ 'ਚ ਨਾ ਜਾਓ ਅਰਬ ਕੰਟੀਰੀ 'ਚ ਨਾ ਜਾਓ ਜਿਹੜੇ ਏਜੰਟ ਦਾ ਕੀ ਨਾਮ ਹੈ ਤੇ ਕਿੰਨੇ ਰੁਪਏ ਦੀ ਤੁਹਾਡੀ ਗੱਲ ਹੋਈ ਸੀ ਉਹਦਾ ਨਾਮ ਤੇ ਕੀ ਕੀ ਇਹਦੇ ਵਿੱਚ ਏਜੰਟ ਦਾ ਨਾਮ ਅਨਿਲ ਕੁਮਾਰ ਆ ਉਹਨਾਂ ਨੇ ਪਹਿਲਾਂ ਮੈਨੂੰ ਇਹ ਕਿਹਾ ਸੀ ਵੀ ਤੁਸੀਂ 80000 ਰੁਪਏ ਤੁਹਾਡੀ ਸਿਕਿਉਰਿਟੀ ਲਈ ਦਿੱਤੀ ਜਾਏਗੀ ਵੀ 40000 ਤੁਸੀਂ ਪਹਿਲਾਂ ਜਮ੍ਹਾਂ ਕਰਾਉਣੇ 40000 ਤੁਹਾਡੀ ਤਨਖਾਹ ਚ ਕੱਟੇ ਜਾਣੇ ਆ ਮੈਂ ਕਿਹਾ ਚਲੋ ਠੀਕ ਹੈ ਅਸੀਂ ਉਹਨਾਂ ਨੂੰ 50000 ਪਾ ਦਿੱਤੇ 50000 ਖਾਂ ਤੋਂ ਬਾਅਦ ਵੀ ਫਿਰ ਮੇਰੀ ਸੈਲਰੀ ਚ 5-5000 ਕੱਟਣ ਲੱਗ ਗਏ ਮੈਂ 2 ਮਹੀਨੇ ਉੱਥੇ ਕੰਮ ਕੀਤਾ ਮੈਨੂੰ 2 ਮਹੀਨੇ ਦੀ ਉਹਨਾਂ ਦੀ ਸੈਲਰੀ ਨਹੀਂ ਦਿੱਤੀ ਉਹ ਕਹਿੰਦਾ ਸੈਲਰੀ ਅਸੀਂ ਦੇ ਦੇਣੀ ਹੈਗੀ ਫਿਰ ਮੇਰੇ ਬ੍ਰਦਰ ਨੂੰ ਕਹਿਣ ਲੱਗੇ ਨਹੀਂ 80000 ਨਹੀਂ ਤੁਸੀਂ ਲੱਖ ਰੁਪਿਆ ਹੋਰ ਜਮ੍ਹਾਂ ਕਰਾਓ ਵੀ 80000 ਤਾਂ ਤੁਸੀਂ ਵੈਸੇ ਕਿਹਾ ਸੀ ਤੁ ਫਿਰ ਮੇਰੀ ਆਨ ਜਾਣ ਦਾ ਟਿਕਟ ਦਾ ਵੀ ਉਹਨਾਂ ਨੇ ਲੇਤਾ ਲੱਖ ਰੁਪਇਆ ਹੋਰ ਉੱਤੋਂ ਲੈ ਲਿਆ ਮੇਰੇ ਤੋਂ ਉਹਨਾਂ ਨੇ ਇਦਾਂ ਕਰ ਕਰਕੇ 2 ਲੱਖ ਰੁਪਇਆ ਲੈ ਲਿਆ 50000 ਉਹਨਾਂ ਨੇ ਕੈਸ਼ ਲੇਤਾ ਬਾਕੀ ਉਹਨਾਂ ਨੇ ਆਪਣੇ ਅਕਾਊਂਟ ਚ ਪੁਆਏ ਆ ਇੱਕ ਨੰਬਰ ਤੇ ਪੈਸਾ ਗਿਆ ਸਾਰਾ ਜਾਇੰਟ ਦੇ ਖਾਤੇ ਗਿਆ ਵਾਹੇ ਪੈਸਾ ਵਾਪਸੀ ਆਉਣ ਲੱਗੇ ਨਾ ਕੋਈ ਖਰਚਾ ਹੋਇਆ ਖਰਚਾ ਹੋਇਆ ਟਿਕਟ ਦਾ ਵੀ ਅਸੀਂ ਆਪ ਹੀ ਕਰਵਾਇਆ ਤੇ ਉੱਤੋਂ ਲੱਖ ਰੁਪਇਆ ਪੁਆਇਆ ਉਹਨਾਂ ਤੋਂ ਸਾਡੇ ਤੋਂ ਲੱਖ ਰੁਪਇਆ ਪੁਆ ਲਿਆ ਉਹਨਾਂ ਨੇ ਬਾਬਾ ਜੀ ਦੇ ਸੰਪਰਕ ਚ ਕਿਵੇਂ ਆਇਆ ਇਹ ਸਾਨੂੰ ਕਿਸੇ ਨੇ ਦੱਸਿਆ ਸੀ ਇਦਾਂ ਹੀ ਬ੍ਰਦਰ ਦਾ ਦੋਸਤ ਸੀਗਾ ਉਨੇ ਦੱਸਿਆ ਸੀ ਵੀ ਤੁਸੀਂ ਉਹਨਾਂ ਨੂੰ ਜਾ ਕੇ ਮਿਲੋ ਉਹ ਵਾਪਿਸ ਭੇਜਣਗੇ ਮੈਨੂੰ ਵਾਪਿਸ ਨਹੀਂ ਭੇਜਦੇ ਸੀਗੇ ਤਾਂ ਕਰਕੇ ਫਿਰ ਬ੍ਰਦਰ ਦੇ ਦੋਸਤ ਨੇ ਦੱਸਿਆ ਵੀ ਤੁਸੀਂ ਉਹਨਾਂ ਕੋਲ ਜਾਓ ਉਹ ਵਾਪਿਸ ਭੇਜਣਗੇ ਉਹਨਾਂ ਨੂੰ ਮੈਨੂੰ ਇੱਦਾਂ ਡਰਾਤਾ ਸੀ ਨਾ ਵੀ ਜਦੋਂ ਬਾਬਾ ਜੀ ਨੇ ਕਿਹਾ ਸੀ ਅਸੀਂ ਈਮੇਲ ਭੰਨੇ ਉਹਨਾਂ ਨੂੰ ਉਹਨਾਂ ਨੂੰ ਮੈਨੂੰ ਇੱਕਦਮ ਇੱਦਾਂ ਡਰਾਤਾ ਵੀ ਮੈਂ ਡਰ ਗਈ ਵੀ ਈਮੇਲ ਨਾ ਪਾਓ ਇਹਨਾਂ ਨੇ ਮੈਨੂੰ ਇੱਥੇ ਹੀ ਮਾਰ ਦੇਣਾ ਵੀ ਜਿਸ ਸਾਹ ਉਹਨਾਂ ਮੈਨੂੰ ਬੋਲਦੇ ਪਏ ਆ ਫਿਰ ਇੱਦਾਂ ਕਾਰ ਕਰਾ ਕੇ ਬ੍ਰਦਰ ਨੇ ਵਿਚਾਰੇ ਨੇ ਪਤਾ ਨਹੀਂ ਕਿੱਥੋਂ ਕਾਰ ਕਰਾ ਕੇ ਮੈਂ ਲੱਖ ਰੁਪਏ ਇਕੱਠਾ ਕੀਤਾ ਉਹਨਾਂ ਨੂੰ ਜਮਾ ਕਰਾਇਆ ਫਿਰ ਉਹਨਾਂ ਨੇ ਮੈਨ ਦੇ ਤਾਵਾ ਪੈਸਾ ਫਿਰ ਮੈਨੂੰ ਕਹਿਣ ਲੱਗੇ ਨਹੀਂ ਅਸੀਂ ਤੇਰੇ ਪਰਦਾ ਨੂੰ ਇਦਾਂ ਦਾ ਕਰਕੇ ਵੀ ਪੈਸੇ ਵਾਪਸ ਕਰਾਂ ਤੈਨੂੰ ਨਹੀਂ ਭੇਜਣਾ ਸੀ ਫਿਰ ਮੈਂ ਉੱਥੇ ਰੋਣ ਲੱਗ ਗਈ ਨਾ ਮੈਨੂੰ ਘਰੋਂ ਬਾਹਰ ਕੱਢਦੇ ਸੀਗੇ ਸਾਰੀ ਤਿਆਰੀ ਘਰ ਚ ਹੀ ਬੰਦੀ ਬਣਾ ਕੇ ਰੱਖਦੇ ਸੀ 2 ਮਹੀਨੇ ਮੈਂ ਉੱਥੇ ਰਹੀ 2 ਮਹੀਨਿਆਂ ਚ ਮੈਨੂੰ ਉਹਨਾਂ ਨੇ ਇੱਕ ਦਿਨ ਵੀ ਬਾਹਰ ਕੱਢਿਆ ਹੈਗਾ ਦੇਖੋ ਖਾਣ ਪੀਣ ਨੂੰ ਸਿਰਫ ਰੋਟੀ ਦਿੰਦੇ ਸੀ ਰੋਟੀ ਤੋਂ ਇਲਾਵਾ ਕੁਝ ਨਹੀਂ ਦਿੰਦੇ ਸੀਗੇ ਵੀ ਇਦਾਂ ਨਹੀਂ ਵੀ ਚਲੋ ਕੋਈ ਗੈਸਟ ਆਇਆ ਜਾਂ ਘਰ ਚ ਕੁਝ ਖਾਣ ਨੂੰ ਆ ਰਿਹਾ ਨਹੀਂ ਕੁਝ ਵੀ ਨਹੀਂ ਉਹਨਾਂ ਨੇ ਕਹਿਣਾ ਵੀ ਰੋਟੀ ਖਾਣੀ ਖਾਣ ਨਹੀਂ ਖਾਣੀ ਤਾਂ ਨਾ ਸੀ ਹੋਰ ਕੀ ਤਸ਼ੱਦਦ ਕਰਦੇ ਉਹਨਾਂ ਨੇ ਵਾਸਕ ਪੁੱਛੋ ਇਹਨਾਂ ਗੱਡੀਆਂ ਧਵਾਏ ਕਰੋ ਕਰ ਫਿਰ ਜਿਹਦਾ ਅੰਕਲ ਨੇ ਆਣਾ ਅੰਕਲ ਨੇ ਉੱਚਾ ਨੀਵਾ ਬੋਲਦਾ ਉਹਨਾਂ ਦੇ ਹਸਬੰਦ ਨੇ ਆਨ ਆਰਮੀ ਵਿੱਚ ਕੰਮ ਕਰਦੇ ਸੀ ਧਮਕੀ ਦਿੰਦੇ ਸੀ ਵੀ 20 ਸਾਲ ਮੈਨੂੰ ਹੋ ਗਏ ਇੱਥੇ ਰਹਿੰਦ ਨੂੰ ਆਰਮੀ ਚ ਮਾ ਵੀ ਤੂੰ ਸਾਡਾ ਕੁਝ ਨਹੀਂ ਕਰ ਸਕਦੀ ਹੈਗੀ ਵੀ ਜਿਆਸੀ ਤੇਰੇ ਨਾਲ ਕੁਝ ਵੀ ਬਿਹੇਵ ਕਰੀਏ ਤਾਂ ਕੁਝ ਨਹੀਂ ਕਰ ਸਕਦੀ ਮਹਿਰਮ ਸੀਗੇ ਬਹੁਤ ਗੰਦੇ ਰੂਠ ਨਾ ਮੈਨੂੰ ਬੋਲਦੇ ਸੀ ਬਹੁਤ ਬਿਹੇਵਰ ਉਹਨਾਂ ਰੂਠ ਲਈ ਸੀਗਾ ਐ ਰਜੂਕੇਸ਼ਨ ਤੁਹਾਡੇ ਕੋਲ ਸੀ ਕੋਈ ਜੋਬ ਲਈ ਟਰਾਈ ਨਹੀਂ ਕੀਤੀ ਤੁਸੀਂ ਨਹੀਂ ਜੋਬ ਲਈ ਉਹ ਟਰਾਈ ਕਰ ਨਹੀਂ ਸਕਦੇ ਸੀ ਕਿਉਂਕਿ ਉਹਨਾਂ ਨੇ 2 ਸਾਲ ਦਾ ਵੀਜਾ ਪਹਿਲਾਂ ਹੀ ਕੀਤਾ ਹੋਇਆ ਸੀ ਮੇਰੇ ਨਾਲ ਇੱਥੇ ਵੀ ਤੁਸੀਂ ਇੱਥੇ ਟਰਾਈ ਕੀਤੀ ਸੀ ਕਿ ਦੇਖੋ 10000 ਤੋਂ ਵੱਧ ਜੋਬ ਦਾ ਮਿਲ ਨਹੀਂ ਰਿਹਾ ਸੀਗਾ 10000 ਨਾਲ ਤਾਂ ਅੱਜਕੱਲ੍ਹ ਗੁਜ਼ਾਰਾ ਹੁੰਦਾ ਨਹੀਂ ਕਰਦਾ ਮੈਨੂੰ ਇਹ ਸੀਗਾ ਵੀ ਚਲੋ ਮੇਰੇ ਘਰ ਦੇ ਗਰੀਬ ਨੇ ਥੋੜੇ ਜੀ ਵੀ ਚਲੋ ਮੈਂ ਬਾਹਰ ਜਾ ਕੇ ਕੁਝ ਨਾ ਕੁਝ ਆਪਣੇ ਪੈਰਾਂ ਦਾ ਤਾਂ ਸਟੈਂਡ ਤਾਂ ਹੋਊ ਕੋਛਣਾ ਕੋਸੋਖੇ ਕਰਾਂਗੀ ਮਗਰ ਇਹਨਾਂ ਨੇ ਵਿਚਾਰਿਆਂ ਨੇ ਕਬਜ਼ਾ ਚੱਕ ਚੱਕ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਕਰ ਕਰਕੇ ਉਹਨਾਂ ਨੂੰ 2 ਲੱਖ ਰੁਪਏ ਪੋਦਾ ਕੀਤਾ ਤਾਂ ਉਹਨਾਂ ਨੇ ਮੈਨੂੰ ਇੱਥੇ ਆਨ ਦਿੱਤਾ ਤੁਸੀਂ ਪੜ੍ਹੇ ਲਿਖੀ ਨਹੀਂ ਐਮਏ ਕੀਤੀ ਹੋਈ ਆ ਮੈਨੇ ਹਿੰਦੀ ਚ ਹੁਣ ਜਿਹੜੇ ਏਜੰਟ ਨੇ ਤੁਹਾਡੇ ਨਾਲ ਜਾਲ ਸਾਜੀ ਕੀਤੀ ਹੈ ਧੋਖਾਧੜੀ ਕੀਤੀ ਹੈ ਉਸ ਦੇ ਖਿਲਾਫ ਕਾਰਵਾਈ ਮੰਗ ਕਰਦੇ ਹੋ ਹਾਂਜੀ ਕਰਦਿਆਂ ਉਹ ਸਮੁਖ ਮੈਨੂੰ ਇਹ ਕਹਿ ਰਹੇ ਨੇ ਵੀ ਸਾਨੂੰ ਵਿਚੋਂ ਮੈਨੂੰ ਵਿਚੋਂ ਕੱਢ ਲਿਆ ਜਾਵੇ ਉਹਨਾਂ ਨੂੰ ਕਿੱਦਾਂ ਕੱਢ ਦਵਾਂ ਮੈਂ ਤਾਂ ਦੇਖੋ ਮੈਨੂੰ ਜਾਣਦੀ ਨਹੀਂ ਸੀਗੀ ਉਹਨਾਂ ਦੇ ਥਰੋ ਹੀ ਗਈ ਸੀਗੀ ਮੈਂ ਤਾਂ ਤੇ ਹੁਣ ਉਹ ਨਾ ਫੋਨ ਚੱਕਦੇ ਪਏ ਜੋ ਮੈਂ ਕਹਿੰਦੀ ਉਹਨਾਂ ਨੂੰ ਕਹਿੰਦੇ ਨਹੀਂ ਪੈਸੇ ਦੇ ਕੇ ਤਾਂ ਛੁੱਟਣਾ ਹੀ ਸੀਗਾ ਵੀ ਅਸੀਂ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਉਹਨਾਂ ਨੇ ਇਦਾਂ ਕੋਈ ਗੱਲ ਨਹੀਂ ਕੀਤੀ ਸੀ ਮੇਰੇ ਨਾਲ ਸਿਰਫ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਤੁਹਾਡੇ ਆਨ ਜਾਣ ਦਾ ਟਿਕਟ ਦਾ ਖਰਚਾ ਤੁਹਾਡਾ ਹੋਏਗਾ ਜਿਹੜਾ 80000 ਰੁਪਏ ਆਸੀਂ ਲਿੱਤਾ ਸਿਕਿਉਰਟੀ ਦਾ ਤੁਹਾਨੂੰ ਵਾਪਿਸ ਕੀਤਾ ਜਾਵੇਗਾ ਵਾਪਿਸ ਤਾਂ ਕੀ ਕਰਨਾ ਸੀ ਉਲਟਾ ਉਹਨਾਂ ਨੇ ਹੋਰ ਲੱਖ ਰੁਪਏ ਪਵਾ ਲਿਆ ਖਾਤੇ 'ਚ ਤੇ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਸਾਡੇ ਗਰੀਬ ਘਰਾਂ ਦੀਆਂ ਲੜਕੀਆਂ ਤੇ ਹਾਂ ਬੱਚੀਆਂ ਜਿਨ੍ਹਾਂ ਨੂੰ ਏਜੰਟ ਇਥੇ ਦੇ ਧੋਖੇ ਦੇ ਨਾਲ ਲੈ ਜਾਂਦੇ ਆ ਵੀ ਤੁਹਾਨੂੰ ਉਥੇ ਚੰਗੀ ਤਨਖਾਹ ਮਿਲੂਗਾ 40 50 ਹਜ਼ਾਰ ਤਨਖਾਹ ਦੇਵਾਂਗੇ ਫਿਰ ਉਥੇ ਤੁਹਾਡੂ ਕੋ ਇਹੋ ਜਿਹਾ ਕੰਮ ਹੋਊਗਾ ਪਰ ਉਥੇ ਜਾ ਕੇ ਇਹ ਗਾਹ ਵੇਚ ਦਿੰਦੇ ਆ ਉਹਨਾਂ ਦੇ ਜਿਹੜੇ ਉਸ ਮੁਸਲਮਾਨ ਹੁੰਦੇ ਉਹਨਾਂ ਦੇ ਘਰਾਂ ਦੇ ਪਰਿਵਾਰਾਂ ਦੇ ਵਿੱਚ ਉਹਨਾਂ ਦੇ ਰੋਟੀ ਪਾਣੀ ਜਾਂ ਘਰ ਖਾਣ ਬਣਾਉਣ ਵਾਸਤੇ ਫਿਰ ਉੱਥੇ ਉਹਨਾਂ ਦਾ ਜਿਹੜਾ ਇਧਰ ਜਿਹੜੇ ਬੱਚੇ ਆ ਇਹਨਾਂ ਨੇ ਕਦੇ ਉਹ ਕੰਮ ਕੀਤਾ ਨਹੀਂ ਹੁੰਦਾ ਜਿਹੜੇ ਕੰਮ ਉਹਨਾਂ ਨੂੰ ਉਹ ਕਰਨੇ ਪੈਂਦੇ ਆ ਤੇ ਅਸੀਂ ਤਾਂ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਕਿ ਨਾ ਮੁਲਕਾਂ ਦੇ ਵਿੱਚ ਖਾਸ ਕਰਕੇ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਆਪਣੇ ਪਰਿਵਾਰ ਦੇ ਵਿੱਚ ਥੋੜਾ ਖਾ ਲੋ ਉਹ ਠੀਕ ਆ ਉਹਨੇ ਲੜਕੀ ਐਮਏ ਬੜੀ ਹੋਈ ਆ ਲੁਧਿਆਣੇ ਤੋਂ ਇਹ ਲੜਕੀ ਆ ਐਮ ਐਨ ਹਿੰਦੀ ਕੀਤੀ ਹੋਈ ਹੈ ਇਹਦੇ ਨਾਲ ਇਹਨੂੰ ਕਿਹਾ ਕਿ ਤੈਨੂੰ 50000 40000 ਰੁਪਏ ਸੀ ਮਹੀਨੇ ਦਾ ਦਵਾਵਾਂਗੇ ਉਹਦੇ ਨਾਲ ਨਾਲ ਤੈਨੂੰ ਕਲੀਨਿਕ ਦੇ ਵਿੱਚ ਨੌਕਰੀ ਦਵਾ ਕਰਨੀ ਹੈ ਪਰ ਉੱਥੇ ਜਾ ਕੇ ਜੋ ਹੋਇਆ ਇਹਨਾਂ ਬੜਾ ਇਹਨਾਂ ਦਾ ਪਰਿਵਾਰ ਤਕਰੀਬਨ 3 ਜੂਨ ਨੂੰ ਸਾਡੇ ਕੋਲ ਇੱਥੇ ਆਇਆ ਸੀ ਤੇ ਇਹ ਜਿਹੜੀ ਹੈ ਲੜਕੀ ਹੈ 9 ਜੂਨ ਨੂੰ 8 ਜੂਨ ਨੂੰ ਵਾਪਸ ਰੇਡੀ ਹੈਗੀ ਐ ਇੱਥੇ ਆਪਣੇ ਘਰ ਪਹੁੰਚ ਗਈ ਹੈ ਬੱਚਿਆਂ 'ਚ ਪਹੁੰਚ ਗਈ ਹੈ ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਉਹ ਜਿਹੜੇ ਇਹਨਾਂ ਉਹਨਾਂ ਮਾਪੇ ਬਾਬ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਭੇਜਣਾ ਚਾਹੁੰਦੇ ਆ ਅਸੀਂ ਕਿਨ ਜਿਹੜੇ ਮਰਜ਼ੀ ਮੁਲਕਾਂ 'ਚ ਭੇਜੋ ਪਰ ਅਰਬ ਮੁਲਕਾਂ 'ਚ ਆਪਣੀਆਂ ਲੜਕੀਆਂ ਘਰ ਵਾਲੀਆਂ ਨੂੰ ਨਾ ਭੇਜੋ ਕਿਉਂਕਿ ਉੱਥੇ ਜੋ ਵਤੇਰਾ ਹੋਇਆ तकरीबन 750 ਤੋਂ ਵੱਧ ਲੜਕੀਆਂ ਅਸੀਂ ਵਾਪਸ ਮੰਗਾ ਚੁੱਕੇ ਆ ਜਦੋਂ ਪਰਿਵਾਰ ਡੋਲਿਆ ਹੋਇਆ ਆਉਂਦਾ ਵਾ ਤੇ ਬੜੀ ਮਨ ਦੇ ਵਿੱਚ ਹੁੰਦੀ ਤਰਸ ਆਉਂਦਾ ਕਿ ਇਹ ਕਿਹੋ ਜੀ ਲੋਟਕ ਛੋਟ ਹੋ ਰਹੀ ਹੈ ਇਹ ਏਜੰਟ ਜਿਹੜੇ ਹੈ ਤਾਸ਼ੇ ਦੇ ਕੇ ਜਾਂ ਆਪਣੇ ਰਿਸ਼ਤੇਦਾਰ ਨੂੰ ਕਿਸੇ ਨੂੰ ਕਹਿ ਕੇ ਕਿਉਂਕਿ ਜਦੋਂ ਬੱਚਾ ਉਧਰ ਫਸ ਜਾਂਦਾ ਉਹਨਾਂ ਨੂੰ ਕਹਿੰਦੇ ਕਿ ਤੂੰ ਤੈਨੂੰ ਤਾਂ ਭੇਜਾਂਗੇ ਜੇ ਤੁਸੀਂ ਵਾਪਸ ਸਾਨੂੰ ਜਿਹੜਾ ਹੈਗਾ ਇੱਕ ਹੋਰ ਕੰਮ ਕਰਨ ਵਾਲੀ ਜਿਹੜੀ ਹੈਗੀ ਆ ਉਹ ਭੇਜੋ ਉਹ ਕਿਸੇ ਨਾ ਕਿਸੇ ਰਿਸ਼ਤੇਦਾਰ ਸਾਖ ਸੰਬੰਧੀਆਂ ਨੂੰ ਉਥੇ ਵਿਖਾ ਦਿੰਦੇ ਆ ਤੇ ਆਪ ਉਸ ਤੋਂ ਨਿਕਲੇ ਆਉਂਦੇ ਆ ਇਸ ਲੜਕੀ ਦੇ ਕੋਲ ਵੀ 8000 ਉਹਨਾਂ ਨੇ ਪਹਿਲਾਂ ਲਿਆ ਫਿਰ ਕਹਿੰਦੇ ਵੀ ਉਹਨੂੰ ਵਾਪਸ ਕਰਨ ਵਾਸਤੇ ਲੱਖ ਫੇਰ ਲੈ ਲਿਆ ਤੇ ਲੱਖ ਲੈ ਕੇ ਵੀ ਇਹਨੂੰ ਵਾਪਸ ਨਹੀਂ ਕੀਤਾ ਤੇ ਹੁਣ ਇਹ ਬਿਲਕੁਲ ਜਿਹੜੀ ਹੈਗੀ ਆ ਫ੍ਰੀ ਆਈ ਹੈ ਅਸੀਂ ਧੰਨਵਾਦ ਕਰਦੇ ਆ ਬਦਰੀ ਸਵੰਤਰਾਲੇ ਦਾ ਇੰਡੀਆਨ ਐਂਬੈਸੀ ਦਾ ਜਿਨ੍ਹਾਂ ਨੇ ਇਹਨਾਂ ਬੱਚੀ ਨੂੰ ਵਾਪਸ ਆਪਣੇ ਮਾਂ-ਬਾਪ ਦੇ ਕੋਲ ਲਿਆਂਦਾ ਸੋ ਅਸੀਂ ਇਹੀ ਬੇਨਤੀ ਕਰਾਂਗੇ ਭਾਈ ਇਹਨਾਂ ਮੁਲਕਾਂ ਦੇ ਵਿੱਚ ਖਾਸ ਕਰਕੇ ਆਰਬ ਮੁਲਕਾਂ ਵਿੱਚ ਆਪਣੀਆਂ ਲੜਕੀਆਂ ਨੂੰ ਨਾ ਭੇਜੋ ਉੱਥੇ ਧੱਕਾ ਹੁੰਦਾ ਹੈ ਕਿ ਉੱਥੇ ਜਾ ਕੇ ਜਿਹੜਾ ਹੈ ਕਹਿੰਦੇ ਕੁਛ ਕਰਦੇ ਕੁਛ ਕੋਈ ਆ ਨੌਜਵਾਨ ਜਾਂਦੇ ਆ ਕੰਮ ਕਰਦੇ ਉਹਨਾਂ ਨੂੰ ਵੀ ਪਤਾ ਕਿ ਬਾਹਰ ਉਸੇ ਜਿਹੜੇ ਹੈਗੇ ਇਹਨਾਂ ਮੁਲਕਾਂ ਦੇ ਵਿੱਚ ਕੀ ਹਾਲਾਤ ਸੋ ਇਸ ਵਾਸਤੇ ਜਿਹੜਾ ਵੀ ਕਿਸੇ ਨੇ ਜਾਣਾ ਉਹ ਪਹਿਲਾਂ ਸਾਰਾ ਕੁਝ ਦੇਖ ਕੇ ਜਾਵੇ ਨਾ ਏਜੰਟਾਂ ਦੇ ਟਾਹੇ ਕੱਢ ਕੇ ਮਗਰੋਂ ਰੋਣ ਦੇ ਨਾਲੋਂ ਮਗਰੋਂ ਪਰਿਵਾਰ ਛੋਟੇ ਇਹ ਗਰੀਬ ਪਰਿਵਾਰਾਂ ਦੀ ਲੁੱਟ ਹੁੰਦੀ ਹੈ ਇਹ ਉਹਨਾਂ ਪਰਿਵਾਰਾਂ ਨੂੰ ਠੱਗਦੇ ਆ ਜਿਨ੍ਹਾਂ ਦੇ ਕੋਲ ਪਾਸਪੋਰਟ ਬਣਾਉਣ ਲਈ ਵੀ ਕਈ ਵਾਰ ਪੈਸੇ ਨਹੀਂ ਹੁੰਦੇ ਉਹ ਵੀ ਕਹਿੰਦੇ ਵੀ ਪਾਸਪੋਰਟ ਵੀ ਅਸੀਂ ਬਣਾ ਦਾਂਗੇ 5000 ਰੁਪਏ ਜਿਹੜਾ ਹੈਗਾ ਉਸੇ ਦਾ ਵੀਜ਼ੇ ਦਾ ਲੱਗਦਾ ਉਹ ਲਾ ਕੇ ਤੇ ਤਕਰੀਬਨ ਜਿੰਨਾ ਕਿਸੇ ਕੋਲ ਮਿਲੇ ਜਾਂ ਰਿਸ਼ਤੇਦਾਰਾਂ ਕੋ ਫੜ ਕੇ 50 60 70 80 ਲੱਖ ਜਿੰਨਾ ਕਿਰਜ ਦਾ ਸੌਦਾ ਹੁੰਦਾ ਉਹ ਪੈਸੇ ਵੀ ਲੈ ਲੈਂਦੇ ਆ ਤੁਮ ਉਹ ਗੁਰੂ ਜਾ ਕੇ ਉੱਥੇ ਪਛਾਦ ਦਿੰਦੇ ਆ ਬੜਾ ਦੁਖਾਂਤ ਆ ਗਰੀਬ ਜਿਹੜਾ ਹੈ ਉਹ ਨਾ ਤਾਂ ਆਪਣੀ ਆਵਾਜ਼ ਹੀ ਚੱਕ ਸਕਦਾ ਨਾ ਉਸੇ ਦੀ ਪਹੁੰਚ ਹੁੰਦੀ ਹੈ ਤੇ ਉਹ ਫਿਰ ਪਿੱਛ ਪਿੱਛ ਕੇ ਜਿਹੜੇ ਹੈਗੇ ਆ ਉਹ ਪਰਿਵਾਰ ਇਧਰ ਜਿਹੜੇ ਮਰਦੇ ਆ ਆਪਣੇ ਬੱਚਿਆਂ ਵਾਸਤੇ ਆਪਣੇ ਧੀਆ ਵਾਸਤੇ ਸੁਇਸ਼ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਗਰਬ ਮੁਲਕਾ ਜੇ ਬਿਨਾ ਜਿਹੜਾ ਹੈ ਇਹੋ ਜਿਹੇ ਧੋਖੇ ਵਾਲੇ ਏਜੰਟਾਂ ਦੇ ਨਾਲ ਜਿਹੜਾ ਹੈ ਉਹ ਨਾਪਤੇ ਦੇ ਵਿੱਚ ਨਾ ਕੁਝ ਤੁਹਾਨੂੰ ਚਾਹੇ ਦੇਣ ਉਥੇ ਗਾ ਕੇ ਠੱਗੀ ਕਰਦੇ ਆ ਇਹਨਾਂ ਨੂੰ ਇਹਨਾਂ ਤੋਂ ਬਚ ਕੇ ਰੋ ਆਪਣੇ ਬੱਚਿਆਂ ਲੜਕੀਆਂ ਨੂੰ ஏன்னா அர்ப்ப முழுக்க நான் பேச்சு